ਸਤਿ ਸ਼੍ਰੀ ਅਕਾਲ, ਜਿੰਨੇ ਵੀ ਮਿੱਤਰ ਪਿਆਰੇ ਇਸ ਵੀਡੀਓ ਨਾਲ ਜੁੜੇ ਹੋ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮੈਂ ਨਾ ਅੱਜ ਤੁਹਾਡੇ ਨਾਲ ਇਹ ਵੀਡੀਓ ਸਾਂਝੀ ਕਰ ਰਿਹਾ। ਹਾਲਾਂਕਿ ਮੈਂ YouTube ਤੇ ਬਹੁਤ ਘੱਟ ਵੀਡੀਓ ਪਾਉਣਾ, ਕਦੇ ਕਦੇ ਮੈਂ ਸੋਚਦਾ ਹੁੰਦਾ ਵੀ ਲਗਾਤਾਰ ਕੰਟੈਂਟ ਆ ਜਿਹੜਾ ਉਹ ਸਾਂਝਾ ਕਰੂੰਗਾ, ਪਰ ਫਿਰ ਬਹੁਤ ਸਾਰੇ ਕੰਮ ਹੁੰਦੇ ਨੇ ਜਾਂ ਦਫ਼ਤਰ ਵੀ ਜਾਣਾ ਹੁੰਦਾ ਬੰਦੇ ਨੇ, ਉਸ ਕਰਕੇ ਰਹਿ ਰਹਿ ਜਾਂਦਾ। ਤੇ ਚਲ ਐਵੇਂ ਹੀ ਲਿਆਇਆ ਗੱਲ ਵਿੱਚ ਮੈਂ ਦਫ਼ਤਰ ਵਾਲੀ। ਚੱਲ ਚੱਲੀ ਜਾਂਦੇ, ਚੱਲੀ ਜਾਂਦੇ, ਚੱਲੀ ਜਾਂਦੇ। ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ, ਜਿੰਨੇ ਵੀ ਮਿੱਤਰ ਪਿਆਰੇ ਇਸ ਵੀਡੀਓ ਦੇ ਨਾਲ ਜੁੜੇ ਹੋ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮੈਂ ਨਾ ਤੁਹਾਡੇ ਨਾਲ ਅੱਜ ਛੋਟੀ ਜਿਹੀ ਇੱਕ ਵੀਡੀਓ ਸਾਂਝੀ ਕਰ ਰਿਹਾ। ਹਾਲਾਂਕਿ ਮੈਂ ਬਹੁਤ ਘੱਟ YouTube ਤੇ ਕੰਟੈਂਟ ਪਾਉਣਾ, ਉਹ ਚੈਨਲ ਤੋਂ ਇਲਾਵਾ ਆਪਦੇ ਚੈਨਲ ਤੇ ਬਹੁਤ ਘੱਟ, ਸੋਚਦਾ ਬਹੁਤ ਹਾਂ ਪਰ ਬਹੁਤ ਘੱਟ ਜਿਹੜਾ ਕੰਮ ਕੀ ਹੁੰਦਾ, ਮਤਲਬ ਨਹੀਂ ਹੁੰਦਾ, ਬਹੁਤ ਸਾਰੇ ਕੰਮ ਧੰਦੇ ਹੋ ਜਾਂਦੇ ਨੇ। ਮੈਂ ਨਾ ਸੋਚਿਆ ਵੀ ਯਾਰ ਅੱਜ ਇੱਕ ਛੋਟੀ ਜਿਹੀ ਵੀਡੀਓ ਸਾਂਝੀ ਕਰਦੇ ਹਾਂ ਤੁਹਾਡੇ ਨਾਲ। ਮਤਲਬ ਇਹ ਮੇਰੇ ਮਨ ਦੇ ਖਿਆਲ ਨੇ, ਤੁਸੀਂ ਕਮੈਂਟ ਕਰਕੇ ਆਪਦੇ ਖਿਆਲ ਦੱਸ ਦਿਓ। ਮੈਨੂੰ ਯਾਦ ਹੈ ਵੀ ਜਦੋਂ ਮੋਬਾਇਲ ਟਾਵੇਂ ਟਾਵੇਂ ਹੁੰਦੇ ਸੀ, ਮੈਂ ਤਾਂ ਉਹ ਦੌਰ ਵੀ ਦੇਖਿਆ ਵੀ ਜਦੋਂ ਟਾਵੇਂ ਟਾਵੇਂ ਘਰਾਂ 'ਚ ਫੋਨ ਲੱਗੇ ਹੁੰਦੇ ਸੀ ਅਤੇ 10-20 ਘਰਾਂ ਦੇ ਮਗਰ ਇੱਕੋ ਫੋਨ ਲੱਗਿਆ ਹੁੰਦਾ ਅਤੇ ਉਹ ਸਾਰੇ ਘਰਾਂ ਦੇ ਰਿਸ਼ਤੇਦਾਰਾਂ ਦੇ ਫੋਨ ਜਿਹੜੇ ਉਸੇ ਫੋਨ 'ਤੇ ਆਉਣੇ ਅਤੇ ਫਿਰ ਜਦੋਂ ਫੋਨ ਆਉਣਾ ਅਤੇ ਉਹਨੇ ਦੱਸਣ ਆਉਣਾ, ਮੰਨ ਲਓ ਫਿਰ ਭੱਜੇ ਜਾਣਾ ਵੀ ਭਾਈ ਸਾਡੀ ਭੂਆ ਦਾ, ਮਾਸੀ ਦਾ, ਮਾਮੀ ਦਾ, ਨਾਨੀ ਦਾ, ਜਿਹਦਾ ਵੀ ਫੋਨ ਆਇਆ। ਫਿਰ ਉਸ ਤੋਂ ਬਾਅਦ ਕੀ ਹੋਇਆ ਵੀ ਉਸ ਤੋਂ ਬਾਅਦ ਫੋਨ ਆਏ। ਚਲੋ ਫਿਰ ਫੋਨ ਇਹ ਹੁੰਦਾ ਵੀ ਜਿਹਦੀ ਆਰਥਿਕ ਹਾਲਤ ਚੰਗੀ ਸੀ ਉਹਨਾਂ ਨੇ ਫੋਨ ਲੈਣੇ ਸ਼ੁਰੂ ਕਰਤੇ। ਫਿਰ ਇੱਕ ਸਮਾਂ ਐਵੇਂ ਦਾ ਆਇਆ ਵੀ ਇੱਕ ਘਰ ਦੇ ਵਿੱਚ ਤਕਰੀਬਨ ਫੋਨ ਹੋ ਗਿਆ ਸੀ। ਫਿਰ ਇੱਕ ਸਮਾਂ ਇਹੋ ਜਿਹਾ ਆਇਆ ਵੀ ਇੱਕ ਘਰ ਦੇ ਵਿੱਚ ਦੋ ਫੋਨ ਵੀ ਹੋ ਗਏ। ਗੱਲ ਮੁੱਕਦੀ ਮੁਕਾਉਂਦੀ ਇਹ ਹੈ ਵੀ ਹੁਣ ਹਰ ਘਰ ਦੇ ਵਿੱਚ ਜਿੰਨੇ ਟੱਬਰ ਦੇ ਜੀਅ ਨੇ ਉਹਨਾਂ ਕੋਲੇ ਸਾਰਿਆਂ ਕੋਲੇ ਫੋਨ ਹੈ। ਚਲੋ ਇੱਕ ਗੱਲ ਤਾਂ ਇਹ ਵੀ ਹੈਗੀ ਆ ਕਿ ਸਮੇਂ ਦੀ ਲੋੜ ਆ, ਅਤੇ ਦੂਜੀ ਗੱਲ ਇਹ ਵੀ ਹੈਗੀ ਆ ਵੀ ਕਈ ਵਾਰੀ ਅਸੀਂ ਬਹੁਤ ਸਾਰੀਆਂ ਚੀਜ਼ਾਂ ਐਵੇਂ ਵੀ ਆਪਦੇ ਨਾਲ ਜੋੜ ਲਾਉਂਦੇ ਹਾਂ। ਜਦੋਂ ਫੋਨਾਂ ਦਾ ਵਾਧਾ ਹੋਇਆ ਤਾਂ ਉਹਦੇ ਨਾਲ ਬਹੁਤ ਸਾਰੀਆਂ ਚੀਜ਼ਾਂ 'ਚ ਵਾਧਾ ਹੋਇਆ, ਅਤੇ ਇੱਥੋਂ ਤੱਕ ਵੀ ਹੋਇਆ ਵੀ ਜਿਹੜੇ ਨਾ ਤਲਾਕ ਹੋਏ, ਤਲਾਕਾਂ ਦੇ ਮਾਮਲੇ 'ਚ ਵੀ ਫੋਨਾਂ ਦੀ ਬਹੁਤ ਵੱਡੀ ਅਹਿਮੀਅਤ ਆ। ਅਹਿਮੀਅਤ ਇਸ ਕਰਕੇ ਆ ਵੀ ਕਈ ਵਾਰੀ ਥੋੜ੍ਹੀ ਜਿਹੀ ਵੀ ਗੱਲ ਹੋ ਜਾਣੀ ਅਤੇ ਅਗਲੀ ਨੇ ਚੱਕ ਕੇ ਪੇਕੀ ਫੋਨ ਮਾਰਨਾ ਅਤੇ ਉੱਥੋਂ ਗੱਲਬਾਤ ਵੱਧ ਜਾਂਦੀ ਸੀ। ਬੰਦਾ ਗਰਮ ਸੁਭਾਅ 'ਚ ਹੁੰਦਾ ਅਤੇ ਬਹੁਤੀ ਵਾਰੀ ਗੱਲ ਜ਼ਿਆਦਾ ਵੱਧ ਜਾਂਦੀ। ਚਲੋ ਫੋਨਾਂ ਦਾ ਇਹ ਹੋਇਆ ਵੀ ਫੋਨ ਆ ਗਏ, ਉਸ ਤੋਂ ਬਾਅਦ ਫਿਰ YouTube ਆਇਆ, YouTube Facebook ਆਈ, ਜਿਹੜੇ ਵੀ ਹੋਏ। ਤੁਸੀਂ ਇਹ ਲਾ ਲਓ ਵੀ ਜਿਹੜਾ YouTube ਸੀ, ਬਹੁਤ ਘੱਟ ਲੋਕ ਜਾਣਦੇ ਸੀ ਵੀ ਜਿਹੜਾ YouTube ਆ ਇਹ ਤੋਂ ਪੈਸੇ ਵੀ ਕਮਾਏ ਜਾ ਸਕਦੇ ਨੇ, ਸਿਰਫ ਲੋਕ ਦੇਖਦੇ, ਜਿੰਨੇ ਕੁ ਲੋਕ ਦੇਖਦੇ। ਫਿਰ ਫੇਸਬੁੱਕ ਤੋਂ ਵੀ ਐਵੇਂ ਸੀ। ਫਿਰ ਇੱਕ ਦੌਰ ਐਵੇਂ ਦਾ ਆਇਆ ਵੀ ਚਲੋ ਫੋਨ ਤਾਂ ਘਰ ਘਰ ਹੈਗੀ ਆ ਹੁਣ ਸਾਰਿਆਂ ਕੋਲੇ। ਫਿਰ ਇੱਕ ਦੌਰ ਐਵੇਂ ਦਾ ਵੀ ਆ ਗਿਆ ਵੀ ਯਾਰ ਲੋਕਾਂ ਨੂੰ ਪਤਾ ਲੱਗਣਾ ਸ਼ੁਰੂ ਹੋ ਗਿਆ ਵੀ ਇਹ ਤੋਂ ਪੈਸੇ ਵੀ ਕਮਾਏ ਜਾ ਸਕਦੇ ਨੇ। ਫਿਰ ਬਹੁਤ ਸਾਰੇ ਹੌਲੀ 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 ਕਰਕੇ ਲੋਕ YouTube, Facebook ਸਾਰੇ ਕਿਤੇ ਇੰਸਟਾਗ੍ਰਾਮ ਦੇ ਉੱਤੇ ਆ ਗਏ। ਇੱਕ ਉਹ ਥੋੜ੍ਹੇ ਟਾਈਮ ਦੇ ਲਈ ਆਈ ਸੀ ਟਿਕਟੋਕ ਕਹਿੰਦੇ ਸੀ ਜਿਹਨੂੰ, ਉਹਦੇ ਹੀ ਬਹੁਤ ਸਾਰੇ ਲੋਕ ਆਏ। ਹੁਣ ਟਿਕਟੋਕ ਦਾ ਕੀ ਹੋਇਆ ਵੀ ਟਿਕਟੋਕ 'ਤੇ ਬਹੁਤ ਸਾਰੇ ਲੋਕ ਉਹਨਾਂ ਦਿਨਾਂ 'ਚ ਬਹੁਤ ਅਨਪੜ੍ਹ ਅਤੇ ਜਿਨ੍ਹਾਂ ਨੂੰ ਨਹੀਂ ਪਤਾ ਸੀ ਦੁਨੀਆਂਦਾਰੀ ਦਾ, ਉਹ ਵੀ ਮਸ਼ਹੂਰ ਹੋਏ। ਮਸ਼ਹੂਰ ਹੋਏ ਕਿਵੇਂ? ਉਹਨਾਂ ਨੂੰ ਕਿਸੇ ਨੇ ਕੀਤਾ।
ਇੱਕ ਨਾ ਹੋਰ ਆ ਵੀ ਟਿਕਟੋਕ ਤਾਂ ਚਲੋ ਬੰਦ ਹੋ ਗਈ ਤੇ ਇੰਸਟਾਗ੍ਰਾਮ ਸ਼ੁਰੂ ਹੋ ਗਿਆ। ਫੇਸਬੁੱਕ 'ਤੇ ਲੋਕੀ ਅੱਜ ਕੱਲ੍ਹ ਘੱਟ ਹੀ ਰਹਿੰਦੇ ਨੇ, ਫਿਰ ਇੰਸਟਾਗ੍ਰਾਮ 'ਤੇ ਜ਼ਿਆਦਾ ਧਿਆਨ ਆ। ਇੱਕ ਤਾਂ ਲੰਬੀ ਵੀਡੀਓ ਦੇਖਣ ਦਾ ਸਾਡੇ 'ਚ ਮਾਦਾ ਹੈ ਨਹੀਂ ਜਮਾਂ। ਅਸੀਂ 60 ਸੈਕਿੰਡ ਦੀ, 30 ਸੈਕਿੰਡ ਦੀ ਜਾਂ 1 ਮਿੰਟ ਦੀ, ਜਿੰਨੀ ਵੀ 1 ਮਿੰਟ ਤੋਂ ਵੱਧ ਦੀ ਉਹ ਰੀਲ ਹੀ ਦੇਖ ਸਕਦੇ ਹਾਂ, ਅਸੀਂ ਚੰਗੀ ਗੱਲ ਨੂੰ ਤਾਂ ਦੇਖ ਹੀ ਨਹੀਂ ਸਕਦੇ। ਫਿਰ ਜਦੋਂ ਇੰਸਟਾਗ੍ਰਾਮ ਆਇਆ, ਇੰਸਟਾਗ੍ਰਾਮ ਦੇ ਨਾਲ ਇੱਕ ਚੀਜ਼ ਜੁੜੀ ਵੀ ਉਹ 'ਤੇ ਬਹੁਤ ਸਾਰੇ ਵਿਊ ਆਉਣ ਲੱਗੇ। ਅਤੇ ਫਿਰ ਕੀ ਹੋਇਆ ਵੀ ਅੱਜ ਕੱਲ੍ਹ ਜਿਹੜਾ ਤੁਸੀਂ ਸਮਾਨ ਖਰੀਦਦੇ ਹੋ, ਚਾਹੇ ਉਹ ਘਰ ਦੀ ਗਰੋਸਰੀ ਆ, ਚਾਹੇ ਤੁਸੀਂ ਕੱਪੜਾ ਲੀੜਾ ਖਰੀਦਣਾ, ਜਾਂ ਫਿਰ ਸਾਡੀ ਜਿਹੜੀ ਜ਼ਿੰਦਗੀ ਹੈ ਇਹਦੀਆਂ ਬਹੁਤ ਸਾਰੀਆਂ ਜ਼ਰੂਰਤਾਂ ਨੇ, ਉਹ ਜਿਹੜਾ ਵੀ ਤੁਸੀਂ ਸਮਾਨ ਥੱਲਾ ਖਰੀਦਣਾ ਉਹਦੇ ਨਾਲ ਫਿਰ ਇਹ ਜੁੜਿਆ। ਫਿਰ ਕੀ ਹੋਇਆ ਵੀ ਇੱਕ ਟਾਈਮ 'ਤੇ ਇਹ ਆਇਆ ਵੀ ਫਿਰ ਨਾ ਕੀ ਹੋਇਆ, ਜਿਹੜੇ ਬੰਦੇ ਫੇਸਬੁੱਕ ਚਲਾਉਣ ਲੱਗੇ, ਜਿਨ੍ਹਾਂ ਨੂੰ ਪਤਾ ਲੱਗਿਆ ਵੀ ਇਹ ਪੈਸੇ ਵੀ ਦਿੰਦੀ ਹੈ, ਫਿਰ ਉਹ ਬੰਦਿਆਂ ਕੋਲੇ ਜਾਂਦੇ, ਉਹਨਾਂ ਦੀਆਂ ਮਸ਼ਹੂਰੀਆਂ ਕਰਨ ਲੱਗੇ। ਮਸ਼ਹੂਰੀਆਂ ਕੀ, ਮੰਨ ਲਓ ਚੀਜ਼ ਨੂੰ ਐਂ ਦਿਖਾ ਦੇਣਾ, ਇਹ ਬੰਦੇ ਨੂੰ ਲੱਗਣਾ ਵੀ ਯਾਰ ਇਹ ਤਾਂ ਸੱਚੀ ਕਮਾਲ ਆ ਅਤੇ ਇਸੇ ਦੁਕਾਨ 'ਤੇ ਜਾ ਕੇ ਕੱਪੜੇ ਲਿਆਓ, ਇੱਦੂ ਸਸਤੇ ਕੱਪੜੇ ਮਿਲ ਹੀ ਨਹੀਂ ਸਕਦੇ। ਉਸ ਤੋਂ ਫਿਰ ਜਿਹੜਾ ਇੰਸਟਾਗ੍ਰਾਮ ਦਾ ਇਹ ਸਾਰਾ ਚੱਲਿਆ। ਫਿਰ ਹੁਣ ਮੰਨ ਲਓ ਇਹ ਹੁੰਦਾ ਵੀ ਜਿਹੜੀ ਮਸ਼ਹੂਰੀ ਆ, ਮਸ਼ਹੂਰੀ ਤਾਂ ਅਗਲਾ ਉਸੇ ਤੋਂ ਕਰਾਊਗਾ ਜਿਹੜੇ ਦੀ ਗੱਲ ਜਿਹੜੀ ਵੱਧ ਲੋਕਾਂ ਤੱਕ ਜਾਊਗੀ। ਹੁਣ ਜੇ ਇੱਕ ਬੰਦਾ ਇੰਸਟਾਗ੍ਰਾਮ 'ਤੇ ਆ ਕੇ ਭਗਤ ਸਿੰਘ ਦੀਆਂ ਅਤੇ ਸਾਡੇ ਬਹੁਤ ਸਾਰੇ ਉਹਨਾਂ ਲੋਕਾਂ ਦੀਆਂ ਗੱਲਾਂ ਕਰੇ, ਉਹਦੇ ਇੰਸਟਾਗ੍ਰਾਮ ਨੂੰ ਤਾਂ ਅਸੀਂ ਕਿਹੜਾ ਵੇਖਣਾ, ਅਸੀਂ ਤਾਂ ਉਹਨੂੰ ਦੇਖਣਾ ਨਾ ਜਿਹੜੀ ਬੀਬੀ ਥੋੜ੍ਹੇ ਜਿਹੇ ਕੱਪੜੇ ਘੱਟ ਪਾਉਂਦੀ ਹੋਵੇ ਅਤੇ ਚਵਲਾਂ ਜਿਹੀਆਂ ਮਾਰਦੀ ਹੋਵੇ, ਅਸੀਂ ਉਹਦੇ ਕੰਨੀ ਆਉਣੇ ਆ ਭੱਜੇ ਭੱਜੇ। ਫਿਰ ਇਸ ਕੰਮ 'ਚ ਕੀ ਹੋਇਆ ਵੀ ਫਿਰ ਲੋਕਾਂ ਨੂੰ ਪਤਾ ਲੱਗਿਆ ਵੀ ਯਾਰ ਲੋਕਾਂ ਦਾ ਦਿਮਾਗ ਫੜਿਆ ਉਹਨਾਂ ਨੇ। ਫਿਰ ਇਹ 'ਤੇ ਬਹੁਤ ਸਾਰੀਆਂ ਬੀਬੀਆਂ ਆਈਆਂ ਅਤੇ ਬੀਬੀਆਂ ਤਾਂ ਆਉਣਗੀਆਂ ਹੀ ਆਉਣਗੀਆਂ ਸੀ। ਉਸ ਤੋਂ ਬਾਅਦ ਇੱਕ ਹੋਰ ਹੋਇਆ ਇਹ 'ਤੇ ਕੰਮ, ਤੁਸੀਂ ਪਿਛਲੇ ਦਿਨਾਂ 'ਚ ਵੀਡੀਓ ਵੀ ਦੇਖੀ ਹੋਊਗੀ ਕਿ ਜਿਹੜਾ ਬਾਈ ਗੁਰਪ੍ਰੀਤ ਆ ਮਨੁੱਖਤਾ ਦੀ ਸੇਵਾ ਵਾਲੇ, ਅੱਜ ਕੱਲ੍ਹ ਉਹਦੇ ਕੋਲੇ ਜਿਹੜਾ ਮੁੱਖ ਮੰਤਰੀ ਬਣਾ ਤਾ ਸੀ ਅਸੀਂ। ਮੁੱਖ ਮੰਤਰੀ ਤਾਂ ਬਹੁਤ ਸਿੱਧਾ ਪੱਧਰਾ ਮੁੰਡਾ ਸੀਗਾ ਅਤੇ ਗਰੀਬ ਪਰਿਵਾਰ 'ਚੋਂ ਸੀ, ਨਾ ਉਹਦੇ ਮਾਂ ਬਾਪ ਨੂੰ ਪਤਾ ਸੀ। ਫਿਰ ਉਹਨੂੰ ਬਹੁਤ ਸਾਰੇ ਲੋਕਾਂ ਨੇ ਵਰਤਿਆ ਅਤੇ ਉਹ ਤੋਂ ਗੀਤ ਕਰਾਏ ਜਾਂ ਹੋਰ ਪੁੱਠੀਆਂ ਸਿੱਧੀਆਂ ਤੋਂ ਗੱਲਾਂ ਬੁਲਵਾਉਂਦੇ ਰਹੇ, ਕਿਉਂਕਿ ਫਿਰ ਬੁਲਾਉਂਦੇ ਰਹੇ, ਉਹ ਸਾਰਾ ਆਪਦਾ ਕੰਮਕਾਰ ਸੈੱਟ ਕਰ ਗਏ। ਅਤੇ ਮੁੱਖ ਮੰਤਰੀ ਨੂੰ ਕੀ ਮਿਲਣਾ ਸੀ? ਮੁੱਖ ਮੰਤਰੀ ਨੂੰ ਗਾਲਾਂ। ਉਹ ਮਾਨਸਿਕ ਤੌਰ 'ਤੇ ਇੰਨਾ ਟੁੱਟਿਆ ਵੀ ਅੱਜ ਕੱਲ੍ਹ ਉਹ ਡਿਪਰੈਸ਼ਨ 'ਚ ਹੈ। ਫਿਰ ਤੁਸੀਂ ਇੱਕ ਸੋਨੂੰ ਸੀਤੋ ਵਾਲਾ ਮੁੰਡਾ, ਉਹਦਾ ਕੋਈ ਕਸੂਰ ਨਹੀਂ ਹੈਗਾ, ਉਹ ਸਧਾਰਨ ਜਵਾਕ ਹੈ, ਸਧਾਰਨ ਹੀ ਉਹਦਾ ਪਰਿਵਾਰ ਆ, ਉਹਦਾ ਮਾਂ ਬਾਪ ਵੀ ਮੈਂ ਕਿੰਨੇ ਵਾਰੀ ਦੇਖਿਆ, ਬਹੁਤ ਸਾਰੇ ਲੋਕ ਉਹਨੂੰ ਦਿਖਾਉਂਦੇ ਨੇ, ਉਹਦਾ ਕੰਮ ਧੰਦੇ ਵਾਲਾ ਪਰਿਵਾਰ ਆ ਵਿਚਾਰਾ। ਫਿਰ ਹੁਣ ਉਹ ਮਸ਼ਹੂਰ ਹੋ ਗਿਆ, ਦੇਖੋ ਮਤਲਬ ਉਹਦੇ ਰਾਹੀਂ ਕਿਵੇਂ ਕੰਮ ਲੈਣਾ, ਇਹ ਵੱਡੀ ਗੱਲ ਆ। ਫਿਰ ਕੀ ਹੋਇਆ ਵੀ ਇਸੇ ਦੌਰ 'ਚ ਇੱਕ ਦੌਰ ਹੋਰ ਚੱਲਿਆ ਵੀ ਯਾਰ ਸਿਆਣੀ ਗੱਲ ਨੂੰ ਤਾਂ ਕੋਈ ਸੁਣਦਾ ਨਹੀਂ, ਫਿਰ ਪੁੱਠੀ ਸਿੱਧੀ ਗੱਲ ਕਰਨੀ ਜਾਂ ਬਹੁਤ ਬੀਬੀਆਂ ਐਵੇਂ ਨਹੀਂ ਹੁੰਦਾ ਵੀ ਯਾਰ ਜਿਨ੍ਹਾਂ ਦਾ ਮਤਲਬ ਲੱਗਦਾ ਹੀ ਨਹੀਂ ਹੁੰਦਾ ਵੀ ਇਹ ਉਹ ਆ, ਫਿਰ ਉਹ ਬੀਬੀਆਂ ਵੀ ਆਈਆਂ। ਇਹ ਸਾਰਾ ਕੁਛ ਇੰਸਟਾਗ੍ਰਾਮ ਦੇ ਉੱਤੇ ਆਇਆ। ਹੁਣ ਕੀ ਹੋਇਆ ਵੀ ਪਿਛਲੇ ਦਿਨਾਂ 'ਚ ਮੈਂ ਇੱਕ ਇਹ ਵੀ ਆ, ਮੰਨ ਲਓ ਤੁਸੀਂ ਫੋਲੋ ਨਹੀਂ ਕਰਦੇ, ਤੁਸੀਂ ਵੀਡੀਓ ਨੂੰ ਲਾਈਕ ਤੱਕ ਨਹੀਂ ਕਰਦੇ, ਪਤਾ ਨਹੀਂ ਇਹ ਕੀ ਸਿਸਟਮ ਹੈ, ਇਹ ਤੁਹਾਡੇ ਆਪਣੇ ਆਪ ਬਹੁਤ ਸਾਰੀਆਂ ਵੀਡੀਓ ਮੂਹਰੇ ਆਉਂਦੀਆਂ ਰਹਿੰਦੀਆਂ। ਫਿਰ ਇੱਕ ਹੋਰ ਆ, ਮੈਂ ਇੱਕ ਬੀਬੀ ਹੋਰ ਵੇਖੀ, ਉਹ ਬੀਬੀ ਕੀ ਕਰਦੀ ਆ, ਉਹਦੇ ਘਰਾਂ ਵਾਲਾ ਤਾਂ ਨਹੀਂ ਹੈਗਾ ਉਹ, ਉਹਦਾ ਪਤਾ ਨਹੀਂ ਕੀ ਲੱਗਦਾ, ਮਤਲਬ ਉਹ ਵਿਚਾਰਾ ਮਾੜੇ ਜਿਹੇ ਸਰੀਰ ਦਾ ਅਤੇ ਸਧਾਰਨ ਬੰਦਾ ਹੈ ਨਾ, ਉਹਦੇ ਨਾਲ ਬਹੁਤ ਸਾਰੀਆਂ ਵੀਡੀਓ ਬਣਾਉਂਦੇ, ਫਿਰ ਲੋਕੀ ਉਹਦੇ ਥੱਲੇ ਕਮੈਂਟ ਕਰਦੇ ਨੇ ਅਤੇ ਉਹਦੀ ਜਿਹੜੀ ਵਿਊਅਰਸ਼ਿਪ ਆ ਅਤੇ ਉਹ ਫਿਰ ਵਧਣੀ ਆ, ਫਿਰ ਉਹਨਾਂ ਨੂੰ ਐਡ ਆਉਂਦੀ ਆ। ਅਤੇ ਅੱਜ ਕੱਲ੍ਹ ਤਾਂ ਤੁਸੀਂ ਦੇਖੋਗੇ ਕਿਉਂਕਿ ਜਿਹੜੀ ਪਹਿਲਾਂ ਐਡ ਸੀ ਐਡ ਬੁਨਿਆਦੀ ਵੀ ਉਹ ਜਿਹੜਾ ਹੁੰਦਾ ਸੀ ਨਾ ਰਿਕਸ਼ਿਆਂ ਦੇ ਉੱਤੇ ਪਿੰਡਾਂ 'ਚੋਂ ਜਾਂਦੇ ਅਤੇ ਉਹ ਦੱਸਦੇ ਵੀ ਭਾਈ ਫਲਾਨੇ ਥਾਂ ਕੱਪੜੇ ਦੀ ਦੁਕਾਨ ਖੁੱਲ੍ਹੀ ਹੈ ਨਵੀਂ ਅਤੇ ਉਹ ਕੱਪੜਾ ਤੁਸੀਂ ਉੱਥੋਂ ਖਰੀਦ ਸਕਦੇ ਹੋ। ਹੁਣ ਉਹ ਕੱਪੜੇ ਵਾਲੇ ਆ, ਜੋ ਵੀ ਸਮਾਨ ਵਾਲੇ, ਉਹ ਸਾਰੇ ਇੰਸਟਾਗ੍ਰਾਮ ਦੇ ਆਲੇ ਦੁਆਲੇ ਹੋਏ ਪਏ ਨੇ। 10-5 ਹਜ਼ਾਰ ਰੁਪਈਆ ਦਿੰਦੇ ਨੇ ਅਤੇ ਉਹ ਫਿਰ ਸਾਰਾ ਕੁਛ ਚੱਲਦਾ। ਗੱਲ ਮੈਂ ਇਸ ਵੀਡੀਓ 'ਚ ਇਹ ਤੁਹਾਡੇ ਨਾਲ ਕਰ ਰਿਹਾ ਵੀ ਸੋਸ਼ਲ ਮੀਡੀਆ, ਫੋਨਾਂ ਤੋਂ ਲੈ ਕੇ ਸੋਸ਼ਲ ਮੀਡੀਆ ਦਾ ਸਿਖਰ ਕਿਵੇਂ ਹੋਇਆ। ਹੁਣ ਫਿਰ ਸਿਖਰ ਇੰਨਾ ਹੋ ਗਿਆ ਵੀ ਹਰ ਬੰਦੇ ਨੂੰ ਲੱਗਦਾ ਵੀ ਜੇ ਟੱਬਰ ਪਲੂ ਤਾਂ ਉਹ YouTube ਤੋਂ ਪਲੂ, ਜਾਂ ਫਿਰ ਜੇ ਰੋਟੀ ਖਾਣੀ ਇੰਸਟਾਗ੍ਰਾਮ ਤੋਂ ਖਾਣੀ ਆ। ਮੈਨੂੰ ਬਹੁਤ ਸਾਰੇ ਲੋਕ ਜਿਹੜੇ ਨੇ, ਬਹੁਤ ਸਾਰੇ ਮਿੱਤਰ ਪਿਆਰੇ ਨੇ, ਬਹੁਤ ਚੰਗੇ ਦੋਸਤ ਨੇ, ਉਹ ਮੈਨੂੰ ਬਹੁਤ ਵਾਰ ਕਹਿਣਗੇ ਕਿ ਯਾਰ ਤੂੰ ਆਪਦਾ ਚੈਨਲ ਕਿਉਂ ਨਹੀਂ ਬਣਾਉਂਦਾ? ਮੇਰੇ 'ਚ ਕਦੇ ਹਿੰਮਤ ਹੀ ਨਹੀਂ ਪਈ, ਮੈਥੋਂ ਉਸ ਤਰੀਕੇ ਨਾਲ ਬੋਲਿਆ ਨਹੀਂ ਜਾਂਦਾ। ਜਾਂ ਫਿਰ ਮੈਨੂੰ ਬਹੁਤ ਸਾਰੇ ਲੋਕ ਇਹ ਵੀ ਕਹਿੰਦੇ ਵੀ ਯਾਰ ਤੂੰ ਵੀ ਐਡਾਂ ਵਾਲਾ। ਮਤਲਬ ਮੈਂ ਅੱਜ ਪੱਤਰਕਾਰੀ ਕਰ ਰਿਹਾ, ਬਹੁਤ ਸੋਹਣੇ ਚੈਨਲ 'ਤੇ ਕੰਮ ਕਰ ਰਿਹਾ, ਮੈਂ ਬਹੁਤ ਖੁਸ਼ ਹਾਂ। ਪਰ ਗੱਲ ਤਾਂ ਇਹ ਹੈ ਵੀ ਸਾਡੇ 'ਚ ਹੋੜ ਕਿੰਨੀ ਲੱਗੀ ਹੋਈ ਆ। ਸਾਨੂੰ ਲੱਗਦਾ ਵੀ ਅਸੀਂ ਰਾਤੋਂ ਰਾਤ ਸਟਾਰ ਬਣ ਜਾਈਏ, ਰਾਤੋਂ ਰਾਤ ਮਸ਼ਹੂਰ ਹੋ ਜਾਈਏ ਅਤੇ ਅਸੀਂ ਪੈਸੇ ਜਿਹੜੇ ਹੈਗੇ ਆ ਉਹ ਲੈ ਲਈਏ। ਫਿਰ ਇੱਕ ਇਹਦੇ 'ਚ ਹੀ ਸਭ ਤੋਂ ਮਾੜਾ ਦੌਰ ਪਤਾ ਕੀ ਹੁੰਦਾ? ਮੰਨ ਲਓ ਜਿਹੜਾ ਪਿੰਡ ਦੇ ਵਿੱਚ ਹੁੰਦਾ ਬੰਦਾ ਬਹੁਤ ਘਟੀਆ ਕੰਮ ਕਰਦਾ, ਮੰਨ ਲਓ ਹਰ ਵਕਤ ਉਹਨੇ ਮਾੜੇ ਕੰਮ ਕਰਨੇ ਨੇ। ਹੁਣ ਉਸ ਬੰਦੇ ਨੂੰ ਪਿੰਡ 'ਚ ਕੋਈ ਬੁਲਾਉਂਦਾ ਨਹੀਂ, ਅਗਲਾ ਕਹਿੰਦਾ ਯਾਰ ਲੈਣਾ ਕੀ ਆ, ਮੰਨ ਲਓ ਕੰਮ ਮਾੜੇ ਕਰਦਾ। ਹੁਣ ਕੀ ਹੁੰਦਾ ਵੀ ਉਹ ਬੰਦੇ ਨੂੰ ਲੱਗਦਾ ਵੀ ਯਾਰ ਹਾਂ ਆਪਾਂ ਨੂੰ ਤਾਂ ਸਮਾਜ ਹੀ ਇੱਕ ਤਰ੍ਹਾਂ ਦਾ ਕੱਟਦਾ ਜਾਂਦਾ, ਵੀ ਉਹ ਕਿਤੇ ਨਾ ਕਿਤੇ ਸੁਧਰਨ ਦੀ ਕੋਸ਼ਿਸ਼ ਵੀ ਕਰਦਾ। ਪਰ ਇਹਦੇ 'ਚ ਮਾੜਾ ਦੌਰ ਇਹ ਆਇਆ ਵੀ ਬਹੁਤ ਸਾਰੇ ਨਾ ਮਸ਼ਹੂਰ ਬੰਦਿਆਂ ਨੂੰ ਵੱਡੇ ਵੱਡੇ ਜਿਹੜੇ ਮੰਤਰੀ, ਬਹੁਤ ਸਾਰੇ ਵੱਡੇ ਲੀਡਰ, ਬਹੁਤ ਸਾਰੇ ਵੱਡੇ ਕਲਾਕਾਰ ਮਿਲੇ। ਕਲਾਕਾਰ ਕੀ ਮਿਲੇ, ਦਿਲਜੀਤ ਅੱਜ ਦੁਨੀਆ ਦਾ ਇੱਕ ਵੱਡਾ ਕਲਾਕਾਰ ਆ, ਪੰਜਾਬ ਦਾ ਉਹ ਜੰਮਿਆ ਪਲਿਆ। ਉਹਦੀ ਇੱਕ ਫਿਲਮ ਆਈ ਅਤੇ ਉਸ ਫਿਲਮ ਦੇ ਵਿੱਚ ਇੱਕ ਬੀਬੀ ਆ ਜਲੰਧਰ ਵਾਲੇ ਪਾਸਿਓਂ, ਦੁਆਬੇ ਵਾਲੀ ਸਾਈਡ ਤੋਂ, ਉਹ ਬੀਬੀ ਨੂੰ ਲਿਆ ਗਿਆ। ਮੰਨ ਲਓ ਨਾ ਤਾਂ ਬੀਬੀ ਉਹ ਥੀਏਟਰ ਦੀ ਕਲਾਕਾਰ ਸੀ, ਨਾ ਹੀ ਉਹ ਬੀਬੀ ਕੋਈ ਬਹੁਤ ਕਮਾਲ ਦੀਆਂ ਵੀਡੀਓ ਜਾਂ ਬਹੁਤ ਕਮਾਲ ਦਾ ਕੰਟੈਂਟ ਬਣਾਉਂਦੀ ਸੀ। ਉਹ ਬੀਬੀ ਤਾਂ ਇੱਕੋ ਗੱਲ ਕਰਦੀ ਸੀ ਬਸ, ਜਿਹੜੀਆਂ ਤੁਸੀਂ ਅਕਸਰ ਤੁਸੀਂ ਸਮਝ ਗਏ ਹੋਵੋਗੇ ਮੈਂ ਨਾਂ ਕਾਹਦੇ ਵਾਸਤੇ ਲੈਣਾ। ਮਤਲਬ ਇਹੋ ਜਿਹੀਆਂ ਗੱਲਾਂ ਕਰਦੀ ਆ, ਉਹ ਚੱਕ ਕੇ ਵੱਡੇ ਪੰਜਾਬੀ ਸਿੰਗਰ ਦਿਲਜੀਤ ਦੇ ਨਾਲ ਫਿਲਮ 'ਚ ਜਾਂਦੀ ਹੈ, ਫਿਰ ਦਿਲਜੀਤ ਉਹਦੇ ਨਾਲ ਇੱਕ ਰੀਲ ਵੀ ਸ਼ੂਟ ਕਰਦਾ। ਫਿਰ ਹੁਣ ਇਹ ਦੇਖੋ ਵੀ ਜਿਹੜੇ ਹੋਰ ਨੇ, ਜਿਹੜੇ ਇਸ ਕੰਮ 'ਚ ਨਵੇਂ ਆ ਰਹੇ ਨੇ ਜਾਂ ਫਿਰ ਉਹ ਹੈਗੇ ਨੇ, ਜਦੋਂ ਉਸ ਤਰੀਕੇ ਨਾਲ ਉਹ ਉਹਨੂੰ ਦੇਖਣਗੇ ਤਾਂ ਉਹਨਾਂ ਦੇ ਦਿਮਾਗ 'ਚ ਤਾਂ ਆਊਗਾ ਵੀ ਯਾਰ ਇਹ ਕੰਮ ਤਾਂ ਕਮਾਲ ਦਾ, ਚਵਲਾਂ ਮਾਰੋ, ਜੋ ਕੁਛ ਮਰਜ਼ੀ ਕਰੋ, ਵੀ ਸਾਨੂੰ ਤਾਂ ਦਿਲਜੀਤ ਮਿਲਦਾ। ਫਿਰ ਇੱਕ ਹੋਰ ਫਿਲਮ ਆਈ, ਜਿਹੜਾ ਮੁੰਡਾ ਉਹਨੇ ਪਤਾ ਨਹੀਂ ਕਿਹੜੀ ਫਿਲਮ ਬਣਾਈ, ਉਹਦੇ 'ਚ ਇੱਕ ਬੀਬੀ ਕਹਾਂ ਜਾਂ ਕੀ ਕਹਾਂ ਹੁਣ ਮੈਨੂੰ ਇਹ ਨਹੀਂ ਪਤਾ, ਬੀਬੀ ਕਹਾਂ ਜਾਂ ਬੰਦਾ ਕਹਾਂ, ਜੋ ਵੀ ਆ, ਉਹਨੂੰ ਉਸ ਫਿਲਮ ਦੇ ਵਿੱਚ ਲਿਆ ਗਿਆ। ਹੁਣ ਇਹ ਦੇਖੋ ਵੀ ਜਿਹੜਾ ਬਹੁਤ ਨਿਕੰਮੇ ਕੰਮ ਕਰ ਰਹੇ ਨੇ, ਸਮਾਜ ਨੂੰ ਦੇਣ ਕੱਖ ਦੀ ਨਹੀਂ ਹੈਗੀ, ਸਮਾਜ 'ਚ ਜਿੰਨਾ ਕੁ ਗੰਦ ਪਾ ਹੁੰਦਾ ਉਹਨਾਂ ਤੋਂ ਪਾ ਰਹੇ ਨੇ, ਫਿਰ ਉਹਨਾਂ ਨੂੰ ਤੁਸੀਂ ਵੱਡੀਆਂ ਫਿਲਮਾਂ 'ਚ ਲੈ ਰਹੇ ਹੋ। ਫਿਰ ਪਿਛਲੇ ਦਿਨਾਂ 'ਚ ਇੱਕ ਹੋਰ ਤੁਹਾਨੂੰ ਮੈਂ ਗੱਲ ਸੁਣਾਉਣਾ, ਇੱਕ ਜਗ੍ਹਾ 'ਤੇ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਕਿਤੇ ਸਮਾਗਮ 'ਤੇ ਸੀਗੇ, ਉੱਥੇ ਉਹਨਾਂ ਨੂੰ ਇੱਕ ਬੰਦਾ ਮਿਲਦਾ, ਉਹ ਵੀ ਕਮੇਡੀ ਵਾਲਾ ਬੰਦਾ, ਹਾਲਾਂਕਿ ਉਹ ਚੰਗੀ ਕਮੇਡੀ ਕਰਦਾ। ਅਤੇ ਉਹ ਕੀ ਹੋਇਆ ਵੀ ਉਹ ਦੱਸ ਰਿਹਾ ਗੱਲਾਂ ਬਾਤਾਂ ਮੁੱਖ ਮੰਤਰੀ ਸਾਹਿਬ ਉਹਦੇ ਨਾਲ ਕਰ ਰਹੇ ਨੇ। ਮੁੱਖ ਮੰਤਰੀ ਸਾਹਿਬ ਕੁਛ ਬੰਦਿਆਂ ਦਾ ਨਾਂ ਲੈ ਰਹੇ ਆ ਵੀ ਯਾਰ ਉਹਨਾਂ ਨੂੰ ਤਾਂ ਮੈਂ ਮਿਲਣਾ, ਹਾਲਾਂਕਿ ਉਹ ਕਲਾਕਾਰ ਮੁੰਡਾ ਚੰਗਾ, ਸਾਰਾ ਕੁਛ ਚੰਗਾ, ਪਰ ਜਦੋਂ ਤੁਸੀਂ ਉਹਨਾਂ ਦੀਆਂ ਵੀਡੀਓ ਦੇਖੋਗੇ ਉਹ ਇੰਨਾ ਗੰਦ ਪਾਉਂਦੇ ਨੇ, ਮਤਲਬ ਹੱਦ ਕੋਈ ਨਹੀਂ ਹੈਗੀ। ਮੰਨ ਲਓ ਇਹ ਜਿਹੜਾ ਸਾਰਾ ਤਾਣਾ ਬਾਣਾ ਹੁਣ ਬੁਣਿਆ ਜਾ ਰਿਹਾ ਜਾਂ ਮਤਲਬ ਬੁਣਿਆ ਗਿਆ, ਇਸ ਜਾਲ 'ਚ ਸਾਰਾ ਕਿਵੇਂ ਫਸਾਇਆ ਜਾਂਦਾ ਜਾਂ ਕਿਵੇਂ ਦੀ ਗੱਲਬਾਤ ਹੁੰਦੀ ਆ, ਸਾਰੇ ਇਸ ਮਸਲੇ 'ਚੋਂ ਨਿਕਲ ਕੇ ਇੱਕ ਫਿਰ ਪਿਛਲੇ ਦਿਨਾਂ 'ਚ ਘਟਨਾ ਘਟਦੀ ਆ। ਘਟਨਾ ਕਿੱਥੇ ਘਟਦੀ ਆ? ਭੁੱਚੋ ਮੰਡੀ ਦੇਸ ਹੋਸਪਿਟਲ ਉਹਦੀ ਪਾਰਕ 'ਚੋਂ ਇੱਕ ਲਾਸ਼ ਮਿਲਦੀ ਆ। ਡੈੱਡ ਬੋਡੀ ਜਿਹੜੀ ਸੀ ਉਹ 3 ਦਿਨ ਪੁਰਾਣੀ ਸੀ। ਉਹ ਡੈੱਡ ਬੋਡੀ ਹੈ ਕਿਹਦੀ ਸੀ? ਇੰਸਟਾਗ੍ਰਾਮ 'ਤੇ ਬੀਬੀ ਸੀ ਇੱਕ ਬਹੁਤ ਮਸ਼ਹੂਰ, ਪਹਿਲਾਂ ਉਹਦਾ ਨਾਮ ਕੰਚਨ ਕੁਮਾਰੀ ਸੀ, ਫਿਰ ਉਹਨੇ ਕਮਲ ਕੌਰ ਰੱਖਿਆ। ਅਤੇ ਉਹਦਾ ਜਿਹੜਾ ਕਤਲ ਹੁੰਦਾ, ਕਤਲ ਤੋਂ ਬਾਅਦ ਉਹਦੇ ਨਾਲ ਅੰਮ੍ਰਿਤਪਾਲ ਮਹਿਰੋਂ ਹੋਣਿਆਂ ਦਾ ਨਾਂ ਜੁੜਦਾ। ਉਹ ਦੋ ਨੌਜਵਾਨ ਜਿਹੜੇ ਨੇ ਉਹ ਗ੍ਰਿਫਤਾਰ ਵੀ ਕੀਤੇ ਜਾਂਦੇ ਨੇ। ਉਸ ਮਸਲੇ 'ਤੇ ਮੈਂ ਕੁਛ ਕਹਿਣਾ ਨਹੀਂ। ਬਹੁਤ ਸਾਰੇ ਲੋਕਾਂ ਦੀ ਰਾਏ ਇਹ ਆ ਵੀ ਉਹ ਬਹੁਤ ਚੰਗਾ ਹੋਇਆ, ਬਹੁਤ ਸਾਰੇ ਲੋਕ ਇਹ ਕਹਿੰਦੇ ਨੇ ਵੀ ਬਹੁਤ ਮਾੜਾ ਹੋਇਆ। ਹਾਲਾਂਕਿ ਕਤਲ ਨੂੰ ਜਸਟੀਫਾਈ ਤਾਂ ਨਹੀਂ ਕੀਤਾ ਜਾ ਸਕਦਾ, ਪਰ ਇੱਥੋਂ ਤੱਕ ਗੱਲ ਆਉਂਦੀ ਕਿਵੇਂ ਆ, ਇਸ ਜਾਲ 'ਚ ਤੁਸੀਂ ਫਸਦੇ ਕਿਵੇਂ ਹੋ? ਹੁਣ ਕੀ ਹੁੰਦਾ, ਮੈਂ ਬਹੁਤ ਸਾਰੇ ਲੋਕ ਵੇਖੇ ਨੇ, ਉਹਨਾਂ ਨੂੰ ਲੱਗਦਾ ਵੀ ਯਾਰ ਸੋਸ਼ਲ ਮੀਡੀਆ ਦਾ ਬੜੇ ਕਮਾਲ ਦੀ ਸਾਡੀ ਤਾਕਤ ਆ, ਪਰ ਉਹ ਤਾਕਤ ਕੁਛ ਨਹੀਂ ਹੁੰਦੀ। ਉਸ ਨੂੰ ਸਿਰਫ ਫੋਲੋ ਕਰਨਾ, ਅਗਲੇ ਨੇ ਇੱਕ ਉਂਗਲ ਮਾਰਨੀ ਆ। ਹੁਣ ਸਿਵਿਆਂ ਤੱਕ ਥੋੜ੍ਹੀ ਤੁਹਾਡੇ ਨਾਲ ਜਾਊ ਕੋਈ। ਇਹ ਜਿਹੜਾ ਦੌਰ ਚੱਲਿਆ ਨਾ, ਇਹ ਬਹੁਤ ਮਾੜਾ ਦੌਰ ਆ ਅਤੇ ਘਟੀਆ ਦੌਰ ਆ। ਇਸ ਦੌਰ 'ਚੋਂ ਬਚਣ ਦੀ ਵੀ ਲੋੜ ਆ। ਫਿਰ ਸਾਡੀ ਸਭ ਤੋਂ ਮਾੜੀ ਮਾਨਸਿਕਤਾ ਇਹ ਹੋਈ ਪਈ ਹੈ ਵੀ ਮੈਂ ਬਹੁਤ ਸਾਰੇ ਬੰਦੇ ਐਵੇਂ ਦੇ ਦੇਖੇ ਨੇ ਜਿਹੜੇ ਆਪਦੇ ਬੱਚਿਆਂ ਦਾ ਹੁਣੇ ਤੋਂ ਮੰਨ ਲਓ ਇੰਸਟਾਗ੍ਰਾਮ ਦੀ ID ਬਣਾ ਰਹੇ ਨੇ। ਉਹ ਕਹਿੰਦੇ ਜੀ ਇਹ ਤਾਂ ਬਹੁਤ ਲੋੜ ਹੈ। ਮਤਲਬ ਲੋੜ ਤਾਂ ਇਹ ਇਸ ਗੱਲ ਦੀ ਹੈ ਵੀ ਜੇ ਕੁੜੀ ਆ ਤਾਂ ਉਹ ਘਰ ਦਾ ਸਾਰਾ ਕੰਮ ਧੰਦਾ ਜਾਣਦੀ ਹੋਵੇ, ਘੱਟ ਪੜ੍ਹੀ ਲਿਖੀ ਚੰਗੀ ਹੋਵੇ, ਉਹਨੂੰ ਪਤਾ ਹੋਵੇ ਪਰਿਵਾਰ ਦੇ ਵਿੱਚ ਰਹਿਣਾ ਕਿਵੇਂ ਆ, ਪਰਿਵਾਰ ਨੂੰ ਚਲਾਉਣਾ ਕਿਵੇਂ ਆ। ਜੇ ਮੁੰਡਾ ਗਾ ਤਾਂ ਘੱਟੋ ਘੱਟ ਉਹਨੂੰ ਪਤਾ ਹੋਵੇ ਪਰਿਵਾਰ ਨੂੰ ਕਮਾਈ ਕਿੱਥੋਂ ਕਰਕੇ ਲਿਆ ਕੇ ਦੇਣੀ ਆ। ਇਹ ਗੱਲਾਂ ਛੱਡਦੇ ਹੋਏ ਅਸੀਂ ਇਹੋ ਜਿਹੀਆਂ ਗੱਲਾਂ ਕਰੀ ਜਾਂਦੇ ਹਾਂ ਵੀ ਜਿਨ੍ਹਾਂ ਦਾ ਸਮਾਜ 'ਚ ਕੋਈ ਤੁਕਬੰਦੀ ਨਹੀਂ ਹੈਗੀ। ਇਸੇ ਕਰਕੇ ਆ ਮੰਨ ਲਓ ਇਹ ਜਿਹੜਾ ਸਾਰਾ ਕੁਛ ਚੱਲਿਆ ਹੋਇਆ ਨਾ, ਅਤੇ ਅਸੀਂ ਵੀ ਕਮੈਂਟ ਕਰਨ ਲੱਗੇ ਮਿੰਟ ਲਾਉਂਦੇ ਹਾਂ, ਫੋਲੋ ਕਰਨ ਲੱਗੇ, ਘੱਟ ਤੋਂ ਘੱਟ ਜੇ ਇੰਨਾ ਕੁ ਅਸੀਂ ਵੀ ਸੁਧਾਰ ਕਰ ਲਈਏ ਵੀ ਅਸੀਂ ਇਹੋ ਜਿਹੇ ਲੋਕਾਂ ਨੂੰ ਘੱਟੋ ਘੱਟ ਬਲੋਕ ਹੀ ਕਰ ਦਈਏ, ਫਿਰ ਵੀ ਕੁਛ ਨਾ ਕੁਛ ਤਾਂ ਸੁਧਾਰ ਹੋ ਸਕਦਾ। ਜਿਹੜੇ ਬੰਦੇ ਕਹਿੰਦੇ ਨੇ ਕਿ ਅਗਲਾ ਕੰਟੈਂਟ ਬਣਾ ਰਿਹਾ ਆਪਾਂ ਨੂੰ ਕੀ, ਆਪਾਂ ਨੂੰ ਨਹੀਂ ਹੁੰਦਾ। ਐਂ ਤਾਂ ਫਿਰ ਚਿੱਟਾ ਵੇਚਣ ਵਾਲਾ ਵੀ ਕਹਿ ਦੂ ਮੈਂ ਚਿੱਟਾ ਵੇਚ ਰਿਹਾ, ਤੁਹਾਨੂੰ ਕੀ, ਜਿਹੜਾ ਖਾਂਦਾ ਖਾਈ ਜਾਵੇ, ਜਿਹੜਾ ਨਹੀਂ ਖਾਂਦਾ ਉਹ ਨਹੀਂ ਖਾਂਦਾ। ਐਂ ਨਹੀਂ ਹੁੰਦਾ। ਸਮਾਜ 'ਚ ਜਿਹੜੀ ਵੀ ਚੀਜ਼ ਦਾ ਇੱਕ ਮਾੜਾ ਉਹ ਹੁੰਦਾ ਤਾਂ ਉਹ ਮਾੜਾ ਹੀ ਹੁੰਦਾ। ਇਹ ਨਹੀਂ ਹੁੰਦਾ ਕਿ ਤੁਸੀਂ ਉਸ ਚੀਜ਼ ਨੂੰ, ਹਰ ਖਿੱਤੇ ਦੀ ਆਪਦੀ ਇੱਕ ਪਹਿਚਾਣ ਆ, ਹਰ ਇੱਕ ਖਿੱਤੇ ਦਾ ਜਿਹੜਾ ਆਪਣਾ ਸੁਭਾਅ ਹੁੰਦਾ, ਉਸ ਖਿੱਤੇ ਦੀ ਆਪਦੇ ਰੀਤੀ ਰਿਵਾਜ ਹੁੰਦੇ ਆ। ਇਸ ਕਰਕੇ ਆ ਵੀ ਇਹੋ ਜਿਹੀਆਂ ਗੱਲਾਂ ਫਿਰ ਹੁਣ ਇਹ ਕਹਿ ਬਹੁਤ ਬੰਦੇ ਇਹ ਆ ਵੀ ਹੁਣ ਆ ਯੂਟਿਊਬਰ ਜਿਹੜੇ ਗੰਦ ਜਿਹਾ ਪਾਉਂਦੇ ਸੀ, ਉਹ ਕਹਿੰਦੇ ਜੀ ਅਸੀਂ ਤਾਂ ਮਾਫੀ ਮੰਗਦੇ ਹਾਂ, ਅੱਗੇ ਤੋਂ ਇਹੋ ਜਿਹੀ ਵੀਡੀਓ ਨਹੀਂ ਪਾਉਂਦੇ। ਇੱਕ ਨਾਲ ਦਲੀਲ ਵੀ ਦਿੰਦੇ ਨੇ ਬਹੁਤ ਕਮਾਲ ਦੀ, ਕਹਿੰਦੇ ਜੀ ਦੇਖੋ ਜੇ ਮਾੜੀਆਂ ਵੀਡੀਓ ਚੱਲਦੀਆਂ ਤਾਂ ਹੀ ਬਣਾਉਣੇ, ਚੰਗੀਆਂ ਨੂੰ ਕੋਈ ਦੇਖਦਾ ਨਹੀਂ। ਫਿਰ ਤਾਂ ਕੱਲ੍ਹ ਨੂੰ ਉੱਠ ਕੇ ਹਰੇਕ ਬੰਦਾ ਹੀ ਕਹਿ ਦੂਗਾ ਕਿ ਮੇਰੇ ਘਰੇ ਤਾਂ ਆਟਾ ਹੈ ਨਹੀਂ ਸੀ, ਮੈਂ ਤਾਂ ਤਾਂ ਚਿੱਟਾ ਵੇਚਣ ਲੱਗ ਗਿਆ।
ਫਿਰ ਕੌਣ ਦਿਹਾੜੀਆਂ ਜਾਊ, ਕੌਣ ਖੇਤਾਂ 'ਚ ਕੰਮ ਕਰੂ? ਜਾਂ ਫਿਰ ਜਿਹੜੇ ਲੋਕ ਖੇਤੀ ਕਰਦੇ ਨੇ ਉਹ ਕਹਿਣਗੇ ਜੀ ਅਸੀਂ ਤਾਂ ਫਿਰ ਵੱਡੀਆਂ ਗੱਡੀਆਂ ਲੈਣੀਆਂ ਕਰੋੜ ਕਰੋੜ ਰੁਪਏ ਦੀਆਂ, ਅਸੀਂ ਤਾਂ ਹੈਰੋਇਨ ਤੇ ਸਮੈਕ ਹੀ ਵੇਚਾਂਗੇ। ਇਹ ਚੀਜ਼ਾਂ ਵੀ ਅਸਲ 'ਚ ਇਹ ਸਾਰਾ ਕੁਝ ਜੋ ਹੋ ਰਿਹਾ ਹੈ ਬਹੁਤ ਭਿਆਨਕ ਆ, ਇਹਨੂੰ ਸਮਝਣ ਦੀ ਲੋੜ ਆ। ਬਾਕੀ ਗੱਲਾਂ ਬਾਤਾਂ ਕਿਵੇਂ ਲੱਗੀਆਂ? ਮੈਂ ਤਾਂ ਚਾਰ ਗੱਲਾਂ ਸੀ ਦਿਲ ਦੀਆਂ ਤੁਹਾਡੇ ਨਾਲ ਸਾਂਝੀਆਂ ਕਰਤੀਆਂ। ਬਾਕੀ ਕਮੈਂਟ ਕਰ ਦਿਓ ਤੇ ਜੇ ਚੰਗੀ ਗੱਲ ਲੱਗੀ ਤੁਹਾਨੂੰ, ਜਿੱਥੇ ਉਹਨਾਂ ਦਾ ਸ਼ੇਅਰ ਕਰ ਦਿਓ, ਥੋੜ੍ਹਾ ਜਿਹਾ ਇਸ ਵੀਡੀਓ ਨੂੰ ਵੀ ਸ਼ੇਅਰ ਕਰ ਦਿਓ। ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ।